جي من ملي حافظ ۾ ڏوهه جي مدد ڪي बो आप साई é um अजया लाट, आजया

ਇਹ ਪਣਜੀ ਨੂੰ ਰਾਹ ਜਾਂਦੇ ਰੋਕੇ ਮੰਦਰ ਦੇ ਵਿੱਚ ਖਲੋ ਕੇ ਉਹਦੇ ਮੂੰਹ ਤੇ ਚਪੇੜਾ ਮਾਰ ਰਿਆ ਆ ਇਹ ਬਜ਼ੁਰਗ ਕੌਣ ਆ ਇਹ ਮੰਦਰ ਕਮੇਟੀ ਦੱਸੇ ਫਿਰ ਦੂਜੇ ਪਣਜੀ ਇਹਨੂੰ ਛਡਾਨ ਆਏ ਨੇ ਦੂਜੇ ਪਣਜੀ ਦੇ ਮੂੰਹ ਤੇ ਵੀ ਇਹਨੇ ਚਪੇੜਾ ਮਾਰਿਆ ਤੇ ਮਾਰਦਾ ਪਿਆ ਆ ਫਿਰ ਜਿੱਥੇ ਪੁਸ਼ਪ ਪ੍ਰਸ਼ਾਦ ਰੱਖਦੇ ਨੇ ਉਹ ਚੁੱਕ ਕੇ ਪਣਜੀ ਦੇ ਸਿਰ ਤੇ ਮਾਰਦਾ ਪਿਆ ਆ ਪਣਜੀ ਇੱਕ ਪੂਜਨੀਏ ਹੈਗੇ ਨੇ ਵੀ ਕੀਤੀ ਆ ਇਹ ਮਾਫੀ ਦੇ ਯੋਗ ਨਹੀਂ ਹੈਗਾ ਅੱਜ ਇਹਨੇ ਕੀਤਾ ਇਹਨੂੰ ਮਾਫੀ ਦਿੱਤੀ ਕੱਲ ਨੂੰ 2 ਹੋਰ ਆਣਗੇ ਕੱਲ ਨੂੰ 3 ਹੋਰ ਆਣਗੇਗਾ ਇਹਨੂੰ ਕਿਉਂ ਨਾ ਹੋਣ ਤੋਂ ਹੀ ਨੱਥ ਪਾਈ ਜਾਵੇ ਮੈਂ ਮੰਦਿਰ ਕਮੇਟੀ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਇਰਤੇ ਕਾਰਵਾਈ ਕਰਾਵੇ ਜੇ ਮੰਦਿਰ ਕਮੇਟੀ 3 ਦਿਨ ਦੇ ਵਿੱਚ ਵਿੱਚ ਕਾਰਵਾਈ ਨਹੀਂ ਕਰਾਂਦੀ ਇਰਤੇ ਤੇ ਤੁਹਾਡੇ ਵੱਲੋਂ ਕੰਪਲੇਟ ਦੀ ਜਾਏਗੀ ਇਹਦੇ ਖਿਲਾਫ ਹਲੀ ਮਾਰਦੀ ਇੱਕ ਸਿਸ਼ਟੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇੱਕ ਬਾਰੀ ਦੇ ਨਾਲ ਮਾਰਕਟ ਕੀਤੀ ਜਾ ਰਹੀ ਹੈ ਇਹ ਵੀਡੀਓ ਕਿੱਥੋਂ ਲਈ ਹੈ ਤੇ ਕਿਸ ਮੰਦਰ ਦੀ ਹੈ ਤੇ ਕੀ ਹੋਣਾ ਚਾਹੀਦਾ ਹੈ ਜੀ ਜੈ ਸ਼੍ਰੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਕਾਲੀ ਸੈਨਾ ਰਾਸ਼ਟਰੀ ਉਪ ਚੇਅਰਮੈਨ ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਔਰ ਇਹ ਵਿੱਚ ਇਹ ਮਾਲਟਾਉਨ ਮੰਦਰ ਅੰਮ੍ਰਿਤਸਰ ਦੀ ਹੈਗੀ ਹੈ ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾ ਮਾਰੀਆਂ ਆ ਫਿਰ ਦੂਜੇ ਪੁਜਾਰੀ ਨੇ ਆਨ ਕੇ ਸ਼ਰਧਾਂ ਦੀ ਕੋਸ਼ਿਸ਼ ਕੀਤੀ ਔਰ ਇਹ ਮੂੰਹ ਤੇ ਵੀ ਚਪੇੜਾ ਮਾਰੀਆਂ ਆ ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ ਪੁਜਾਰੀ ਇੱਕ ਪੂਜਨਯੋਗ ਹਗੇ ਨੇ ਐਦਾਂ ਉਹਦੇ ਚਪੇੜਾ ਮਾਰਨੀ ਆ ਇੱਕ ਤਹੀਨ ਆ ਇੱਕ ਬੇਅਦਬੀ ਆ ਇੱਕ ਵੇਖੋ ਜੀ ਮੰਦਿਰ ਦੇ ਵਿੱਚ ਖਲੋ ਕੇ ਗਰਭ ਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾ ਮਾਰਿੰਦਾ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ ਮੈਂ ਸਭ ਤੋਂ ਪਹਿਲਾਂ ਮੰਦਿਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ ਮੰਦਿਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਮੈਂ ਮੰਦਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦਾਗੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕੋਤ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਮੰਨਿਆ ਕਿ ਮੰਦਰ ਕਮੇਟੀ ਨੇ ਇਸ ਨੂੰ ਜੋ ਉਤਾ ਕਰ ਲਿਆ ਕਿ ਇਹ ਚੀਜ਼ ਨਸਾਂ ਗੁੰਦੇ ਜੋ ਦੇਖੋ ਜੀ ਮੰਦਰ ਕਮੇਟੀ ਨੇ ਕੋਣ ਇਸ ਨੂੰ ਜੋ ਉਤਾ ਕਰਨ ਵਾਲੀ ਉਹ ਗਰਵ ਗਏ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਨ ਪ੍ਰਸ਼ਟ ਹੋਈ ਆ ਸਾਡੇ ਪਰਮਾਤਮਾ ਬੈਠੇ ਆ ਉੱਥੇ ਮਾਰਕੁੱਟ ਕਰਨ ਰਿਆ ਹੈ ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ ਮੰਦਰ ਕਮੇਟੀ ਦੇ ਹਾਵੀ ਇਸ ਨੂੰ ਉਤਾ ਕਰ ਲੁੰਦੀ ਆ ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ ਜਿਹੜੇ ਕਰੋੜਾ ਹਿੰਦੂ ਹਗੇ ਨੇ ਸਨਾਤਨ ਹਗੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਜੇ ਮੰਦਰ ਕਮੇਟੀ ਤਿੰਨ ਦਿਨ ਦੇ ਅੰਦਰ ਨਾ ਕਾਰਵਾਈ ਵੀ ਕਰਾਂਦੀ ਫਿਰ ਸਾਡੇ ਵੱਲੋਂ ਇਹਦੇ ਤੇ ਕਾਰਵਾਈ ਕੀਤੀ ਕਰਾਈ ਜਾਏਗੀ ਪਤਾ ਲੱਗਾ ਜੀ ਜਿਹੜੇ ਬਹੁਤ ਵੱਲੋਂ ਮਾਰਕਟ ਕੀਤੀ ਜਾ ਰਹੀ ਹੈ ਸੋਹਣੇ ਚਿੱਟੂ ਦੇ ਨਹੀਂ ਜੀ ਇਹ ਮੰਦਰ ਕਮੇਟੀ ਦੱਸ ਸਕਦੀ ਹੈ ਨਾ ਜੀ ਵੇਖੋ ਤੁਹਾਨੂੰ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿੰਨੀਆਂ ਗੰਦੀਆਂ ਗਾਲਾਂ ਕੱਢਣ ਲਿਆ ਆ ਮਾਤਾ ਜੀ ਦੇ ਜਿਹੜੇ ਚਰਨ ਪਏ ਐ ਉੱਥੇ ਚप्पल ਵੀ ਚੰਮਾ ਵਾਲੀ ਚੋਕੇ ਉਹਨਾਂ ਪੰਡਤ ਨੂੰ ਕੁੱਟਣ ਰਿਹਾ ਆ ਤੇ ਜਿਹੜਾ ਮਾਤਾ ਜੀ ਦੇ ਫੁੱਲ ਚੜਦੇ ਰਿਹਾ ਪ੍ਰਸ਼ਾਦ ਹੁੰਦਾ ਉਹ ਚੋਕੇ ਉਹਨਾਂ ਦੇ ਸਿਰ 'ਚ ਮਾਰਨ ਰਿਹਾ ਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਗੰਦੀਆਂ ਗੰਦੀਆਂ ਗਾਲ੍ਹਾਂ ਕੱਢ ਰੀਆਂ ਮੰਦਿਰ 'ਚ ਖਲੋ ਕੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਪੰਡਤ ਦੇ ਮੂੰਹ 'ਤੇ ਚਪੇੜਾਂ ਮਾਰਦੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਇਹ ਜਿਹੜਾ ਮਾਲਟੋਨ ਮੰਦਿਰ ਦੀ ਕਮੇਟੀ ਏਰੀਆ ਭਾਵਨਾ ਹੱਥ ਨਹੀਂ ਹੁੰਦੀਆਂ ਪਰ ਬਾਕੀ ਹਿੰਦੂ ਜਿਹੜੇ ਗਏ ਸਨਾਤਨੀਗਨ ਉਹਨਾਂ ਦੀ ਭਾਵਨਾ ਆਪ ਹੁੰਦੀਆਂ ਐ ਮੈਂ 3 ਦਿਨ ਦਾ ਟਾਈਮ ਦਿੰਦਾ ਮੰਦਿਰ ਕਮੇਟੀ ਨੂੰ ਜੇ ਮੰਦਿਰ ਕਮੇਟੀ ਇੱਥੇ ਐਕਸ਼ਨ ਨਹੀਂ ਲੈਂਦੀ ਫਿਰ ਤੁਹਾਡੇ ਵੱਲੋਂ ਇਹਦੇ ਖਿਲਾਫ ਕੰਪਲੇਨਟ ਦਿੱਤੀ ਜਾਏਗੀ ਜਿਹੜੇ ਜਿਹੜੇ ਪੰਡਤ ਨੂੰ ਸ਼ਟਾਊਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਦੇਖਿਆ ਜਾ ਰਿਹਾ ਉਹਦੇ ਮੋੜ ਦੇ ਵਿੱਚ ਡੇਰਾ ਮਾਰੀ ਹੋ ਜਾਂਦਾ ਮੈਂ ਤੁਹਾਨੂੰ ਉਹ ਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰਾ ਵਿਚ ਆਇਆ ਪੰਡਤ ਜੀ ਰਹਾ ਆਮ ਨਾਲ ਤੁਰੇ ਜਾ ਰਹੇ ਨੇ ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਹ ਫੜੀ ਆ ਫਿਰ ਵਾਇਸ ਦੇ ਵਿੱਚ ਵੀਡੀਓ ਦੇ ਵਿੱਚ ਸਾਫ਼ ਸੁਣਾਈ ਦੇ ਰਿਹਾ ਪਣਜੀ ਨੂੰ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ ਆ ਉਹਨੇ ਠਾਹ ਹੋਰੇ ਮੂੰਹ ਤੇ ਚਪੇੜ ਮਾਰੀ ਦੂਜੇ ਪਣਜੀ ਬਚਾਣ ਆਏ ਤਾਂ ਹੋਰੇ ਮੂੰਹ ਤੇ ਚਪੇੜਾਂ ਮਾਰੀਆਂ ਇਹਨਾਂ ਨੇ ਮਾਤਾ ਜੀ ਦੇ ਖਰਾਵਾ ਚੁੱਕ ਕੇ ਹੋਰੇ ਸਿਰ ਤੇ ਮਾਰਨੀਆਂ ਸ਼ੁਰੂ ਕਰਤੀਆਂ ਫਿਰ ਜਿੱਥੇ ਮਾਤਾ ਜੀ ਦੇ ਉਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ ਫੁੱਲਾਂ ਦਾ ਪ੍ਰਸ਼ਾਦ ਮਿਲਦਾ ਉਹ ਚੁੱਕ ਕੇ ਹੋਰੇ ਪਣਜੀ ਦੇ ਸਿਰ ਤੇ ਮਾਰਿਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਮਾਤਾ ਜੀ ਦੇ ਖਰਾਵਾ ਚੁੱਕ ਕੇ ਮਾਰਨੀਆਂ ਬੇਅਦਬੀ ਨਹੀਂ ਤੇ ਹੋਰ ਕੀ ਆ ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੋਉਂਦੀਆਂ ਕਮੇਟੀ ਕਿਉਂ ਮੌਨ ਹੈਗੀ ਆ ਕਮੇਟੀ ਕਿਉਂ ਨਹੀਂ ਬੋਲਦੀ ਪਈ ਇਸ ਚੇਤੇ ਵੀ ਪ੍ਰੇਸ਼ਰ ਪ੍ਰੈਸ਼ਰ ਚੰਨ ਉਰਦਾ ਪਿਆ ਆ ਮੰਦਰ ਕਮੇਟੀ ਅੰਦਰ ਬਹਿ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ ਮੇਰੇ ਬੱਚੇ ਜੀ ਨਾ ਉਸ ਹੱਬ ਕਰੀ ਜਾਂਦੀ ਆ ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ ਇਹਨਾਂ ਦੀਆਂ ਭਾਵਨਾ ਆਤ ਨਹੀਂ ਹੋ ਰਹੀਆਂ ਇਸ ਕਰਕੇ ਮੈਂ ਮੰਦਰ ਕਮੇਟੀ ਨੂੰ ਤਿੰਨ ਦਿਨ ਦਾ ਟਾਈਮ ਦੇਣਾ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ